ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾ. ਮਨਮੋਹਨ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ। ਉਹਨਾਂ ਦੇ ਨਮਿਤ ਪਾਠ ਦੇ ਭੋਗ ਉਹਨਾਂ ਦੇ ਗ੍ਰਹਿ ਵਿਖੇ ਪਾਏ ਗਏ ਤੇ ਅੰਤਿਮ ਅਰਦਾਸ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਹੋਈ। ਇਸ ਮੌਕੇ ਕੀਰਤਨੀ ਜਥੇ ਨੇ ਕੀਰਤਨ ਰਾਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਮੌਕੇ ਸਿਆਸੀ ਤੇ ਧਾਰਮਿਕ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਸਾਬਕਾ ਪ੍ਰਧਾਨ ਮੰਤਰੀ ਡਾ. ਮਨਮੋਹਨ ਸਿੰਘ ਜੋ ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ, ਉਹਨਾਂ ਦੇ ਨਿਮਿਤ ਅੰਤਿਮ ਅਰਦਾਸ ਲਈ ਅੱਜ ਉਹਨਾਂ ਦੀ ਰਿਹਾਇਸ਼ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਕੀਰਤਨੀ ਜਥੇ ਨੇ ਸੰਗਤ ਨੂੰ ਗੁਰਬਾਣੀ ਨਾਲ ਜੋੜਿਆ। ਅਖੰਡ ਪਾਠ ਸਾਹਿਬ ਦੌਰਾਨ ਮਨਮੋਹਨ ਸਿੰਘ ਦੀ ਪਤਨੀ ਗੁਰਸ਼ਰਨ ਕੌਰ ਨੇ ਗੁਰਬਾਣੀ ਵਿੱਚੋਂ ਇੱਕ ਸ਼ਬਦ ਦਾ ਗਾਇਨ ਵੀ ਕੀਤਾ। ਇਸ ਮੌਕੇ ਡਾਕਟਰ ਮਨਮੋਹਨ ਸਿੰਘ ਦੀ ਪਤਨੀ ਗੁਰਸ਼ਰਨ ਕੌਰ, ਉਹਨਾਂ ਦੀ ਵੱਡੀ ਧੀ ਉਪਿੰਦਰ ਸਿੰਘ, ਸਾਬਕਾ ਉਪ ਰਾਸ਼ਟਰਪਤੀ ਹਾਮਿਦ ਅੰਸਾਰੀ, ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ, ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਸਮੇਤ ਹੋਰ ਸਿਆਸੀ ਆਗੂ ਪਾਰਟੀ ਸਫਾਂ ਤੋਂ ਉੱਪਰ ਉੱਠ ਕੇ ਸ਼ਾਮਲ ਹੋਏ। ਡਾਕਟਰ ਮਨਮੋਹਨ ਸਿੰਘ ਦੀ ਰਸਮੀ ਅੰਤਿਮ ਅਰਦਾਸ ਲਈ ਮੁੱਖ ਸਮਾਗਮ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਵਿੱਚ ਕਰਵਾਇਆ ਗਿਆ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ ਜਥੇ ਨੇ ਕੀਰਤਨ ਰਾਹੀਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਮੌਕੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ, ਸੰਸਦ ਮੈਂਬਰ ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਗੁਰਜੀਤ ਸਿੰਘ ਔਜਲਾ, ਸ਼ੇਰ ਸਿੰਘ ਘੁਬਾਇਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਸੰਸਦ ਮੈਂਬਰ ਪਦਮ ਸ਼੍ਰੀ ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਮਲਵਿੰਦਰ ਸਿੰਘ ਕੰਗ, ਵਿਧਾਇਕ ਜਰਨੈਲ ਸਿੰਘ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਮੀਤ ਪ੍ਰਧਾਨ ਆਤਮਾ ਸਿੰਘ ਲੁਬਾਣਾ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ, ਤਖਤ ਸ੍ਰੀ ਹਜੂਰ ਸਾਹਿਬ ਬੋਰਡ ਦੇ ਪ੍ਰਸ਼ਾਸਕ ਡਾਕਟਰ ਬੀਜਸਤਵੀਰ ਸਿੰਘ, ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ, ਸਾਬਕਾ ਸੰਸਦ ਮੈਂਬਰ ਪ੍ਰਨੀਤ ਕੌਰ, ਸੀਨੀਅਰ ਵਕੀਲ ਐਚਐਸ ਫੂਲਕਾ, ਯੋਜਨਾ ਕਮਿਸ਼ਨ ਦੇ ਸਾਬਕਾ ਚੇਅਰਮੈਨ ਡਾਕਟਰ ਮੌਂਟੇਕ ਸਿੰਘ ਆਹਲੂਵਾਲੀਆ, ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਆਗੂ ਪਰਮਜੀਤ ਸਿੰਘ ਸਰਨਾ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ, Chardikla Time TV ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ, ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਮੇਤ ਵੱਖ-ਵੱਖ ਸਿਆਸੀ ਪਾਰਟੀਆਂ, ਸਮਾਜਿਕ ਤੇ ਧਾਰਮਿਕ ਸੰਗਠਨਾਂ ਦੇ ਆਗੂਆਂ ਅਤੇ ਹਜ਼ਾਰਾਂ ਲੋਕਾਂ ਨੇ ਸਾਬਕਾ ਪ੍ਰਧਾਨ ਮੰਤਰੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਸ਼ਰਧਾਂਜਲੀ ਸਮਾਗਮ ਵਿੱਚ ਅੰਤਿਮ ਅਰਦਾਸ ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਨੇ ਕੀਤੀ। ਇਸ ਸਮਾਗਮ ਵਿੱਚ ਪਰਿਵਾਰ ਨੇ ਬੁਲਾਰਿਆਂ ਨੂੰ ਡਾਕਟਰ ਮਨਮੋਹਨ ਸਿੰਘ ਦਾ ਮਹਿਮਾ ਗਾਨ ਕਰਨ ਤੋਂ ਰੋਕਦਿਆਂ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਦਾ ਕੰਮ ਆਪ ਬੋਲਦਾ ਹੈ, ਜਿਸ ਦੀ ਸ਼ਲਾਘਾ ਕਰਦਿਆਂ ਅਮਰੀਕਾ, ਫਰਾਂਸ, ਇੰਗਲੈਂਡ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀਆਂ ਸਮੇਤ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਦੇ ਆਗੂਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਨੇ। ਸਮਾਗਮ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਭ ਤੋਂ ਵੱਡੀ ਧੀ ਡਾਕਟਰ ਉਪਿੰਦਰ ਕੌਰ ਨੇ ਆਈ ਸੰਗਤ ਦਾ ਦਿਲੋਂ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਪਰਿਵਾਰ ਨੂੰ ਮਾਣ ਹੈ ਕਿ ਵੱਡੀ ਗਿਣਤੀ ਵਿੱਚ ਲੋਕਾਂ ਨੇ ਅੰਤਿਮ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਵਿੱਚ ਹਾਜ਼ਰੀ ਭਰ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ।
ਡਾਕਟਰ ਮਨਮੋਹਨ ਸਿੰਘ ਦੇ ਪਰਿਵਾਰ ਵੱਲੋਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਿ ਅੱਜ ਆਪ ਸਭ ਇਸ ਸ਼ੋਕ ਘੜੀ ਵਿੱਚ ਸਾਡੇ ਨਾਲ ਸ਼ਾਮਿਲ ਹੋਏ।
ਇੱਥੇ ਆ ਕੇ ਤੁਸੀਂ ਸਭ ਨੇ ਮੇਰੇ ਪਿਤਾ ਜੀ ਲਈ ਆਪਣਾ ਪਿਆਰ ਔਰ ਸਨਮਾਨ ਪ੍ਰਗਟ ਕੀਤਾ ਹੈ। ਸਾਡੇ ਵਿਚਾਰ ਵਿੱਚ ਇਹ ਮੌਕਾ ਡਾਕਟਰ ਸਾਹਿਬ ਦੀ ਪ੍ਰਸ਼ੰਸਾ ਕਰਨ ਲਈ ਨਹੀਂ ਹੈ। ਉਹਨਾਂ ਦੇ ਗੁਣ ਤੇ ਉਹਨਾਂ ਦੀ ਦੇਸ਼ ਸੇਵਾ ਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ। ਇਹ ਮੌਕਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਇਸ ਵਾਸਤੇ ਪ੍ਰਾਰਥਨਾ ਕਰਨ ਦੀ ਹੈ। ਇਹਨਾਂ ਦਿਨੋਂ ਸਾਡੇ ਪਰਿਵਾਰ ਨੂੰ ਅਣਗਿਣਤ ਲੋਕਾਂ ਤੋਂ ਬਹੁਤ ਸਹਿਯੋਗ ਔਰ ਸਹਾਰਾ ਮਿਲਿਆ ਹੈ, ਜੋ ਅਸੀਂ ਕਦੀ ਨਹੀਂ ਭੁੱਲ ਸਕਦੇ। ਅਸੀਂ ਉਨ ਸਾਰਿਆਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅਸੀਂ ਰਕਾਬਗੰਜ ਗੁਰਦੁਆਰੇ ਦੇ ਸਾਰੇ ਅਧਿਕਾਰੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਭਾਈ ਹਰਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇੰਨਾ ਆਨੰਦਮਈ ਕੀਰਤਨ ਕੀਤਾ, ਜਿਹਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ। ਆਖਰੀ ਸ਼ਬਦ ਬਹੁਤ ਸੋਹਣਾ ਸੀ। ਇਹਨੇ ਸਾਨੂੰ ਡਾਕਟਰ ਮਨਮੋਹਨ ਸਿੰਘ ਦੀ ਮਾਤਾ ਜੀ ਅੰਮ੍ਰਿਤ ਕੌਰ ਤੇ ਪਿਤਾ ਜੀ ਗੁਰਮੁਖ ਸਿੰਘ ਦੀ ਯਾਦ ਦਿਲਾਈ। ਅੰਤ ਵਿੱਚ ਇੱਕ ਵਾਰ ਫਿਰ ਮੈਂ ਸਾਰੇ ਪਰਿਵਾਰ ਵੱਲੋਂ ਆਪ ਸਭ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਨਾਲ ਇਸ ਸਭਾ ਵਿੱਚ ਸ਼ਾਮਿਲ ਹੋਏ।
ਇਸ ਸਮਾਗਮ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਨੇ ਦੱਸਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਾਕਟਰ ਮਨਮੋਹਨ ਸਿੰਘ ਦੇ ਨਾਂ ਉੱਤੇ ਅਨੇਕਾਂ ਫੈਸਲੇ ਲਏ ਨੇ, ਜਿਨ੍ਹਾਂ ਦੇ ਮਤੇ ਪਾਸ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਦਿੱਲੀ ਕਮੇਟੀ ਨੇ ਮਤਾ ਪਾਸ ਕੀਤਾ ਕਿ ਜਿਸ ਸ਼ਖਸੀਅਤ ਨੇ ਪੜ੍ਹਾਈ ਨੂੰ ਬਹੁਤ ਅਹਿਮੀਅਤ ਦਿੱਤੀ, ਕਮੇਟੀ ਦੇ ਚਾਰਾਂ ਕਾਲਜਾਂ ਦੇ ਵਿੱਚ ਇਕਨੋਮਿਕਸ ਵਿਸ਼ੇ ਉੱਤੇ ਡਾਕਟਰ ਮਨਮੋਹਨ ਸਿੰਘ ਦੇ ਨਾਂ ਉੱਤੇ ਸਕਾਲਰਸ਼ਿਪ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਕਮੇਟੀ ਵੱਲੋਂ ਜਿਹੜਾ ਵੀ ਨਵਾਂ ਵਿਦਿਅਕ ਅਦਾਰਾ ਖੋਲ੍ਹਿਆ ਜਾਵੇਗਾ, ਉਹ ਡਾਕਟਰ ਮਨਮੋਹਨ ਸਿੰਘ ਦੇ ਨਾਂ ਤੇ ਖੋਲ੍ਹਿਆ ਜਾਵੇਗਾ। ਉਹਨਾਂ ਕਿਹਾ ਕਿ ਦਿੱਲੀ ਕਮੇਟੀ ਦੀਆਂ ਸਾਰੀਆਂ ਸੰਸਥਾਵਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਗਾਈ ਜਾਵੇਗੀ। ਉਹਨਾਂ ਕਿਹਾ ਕਿ ਹਰ ਸਾਲ 26 ਦਸੰਬਰ ਨੂੰ ਪੰਥਕ ਤੌਰ ਤੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਡਾਕਟਰ ਮਨਮੋਹਨ ਸਿੰਘ ਦੀ ਯਾਦ ਮਨਾਈ ਜਾਵੇਗੀ। ਸਮਾਗਮ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ, ਸਾਬਕਾ ਪ੍ਰਧਾਨ ਸਰਦਾਰ ਮਨਜਿੰਦਰ ਸਿੰਘ ਸਿਰਸਾ ਤੇ ਹੋਰਨਾਂ ਨੇ ਡਾਕਟਰ ਮਨਮੋਹਨ ਸਿੰਘ ਦੀ ਧਰਮ ਪਤਨੀ ਬੀਬੀ ਗੁਰਸ਼ਰਨ ਕੌਰ ਨੂੰ ਸਿਰਪਾਉ ਭੇਟ ਕੀਤਾ।
ਦੇਸ਼ ਦਾ ਉਹ ਮਹਾਨ ਪੂਤ ਜਿਹੜਾ 1947 ਦੇ ਵਿਛੋੜੇ ਦੇ ਵਿੱਚ ਆਪਣਾ ਸਭ ਕੁਝ ਉਜੜ ਕੇ ਆਪਣੇ ਪਰਿਵਾਰ ਸਮੇਤ ਇੱਥੇ ਆਉਂਦੇ ਆ ਔਰ ਇੱਕੋ ਟੀਚਾ ਬਣਾ ਕੇ ਰੱਖਿਆ ਸਿਰਫ ਤੇ ਸਿਰਫ ਐਜੂਕੇਸ਼ਨ ਦਾ। ਔਰ ਵਰਲਡ ਦੀਆਂ ਦੋ ਬੈਸਟ ਯੂਨੀਵਰਸਿਟੀਆਂ, ਕੈਂਬਰਿਜ ਯੂਨੀਵਰਸਿਟੀ, ਆਕਸਫੋਰਡ ਯੂਨੀਵਰਸਿਟੀ, ਉਹਦੇ ਵਿੱਚ PhD ਕਰਨੀ ਗੋਲਡ ਮੈਡਲਿਸਟ ਦੇ ਤੌਰ ਦੇ ਉੱਤੇ। ਦੇਸ਼ ਜਿਹੜਾ ਤਿੰਨ ਪਿਲਰਾਂ ਦੇ ਉੱਤੇ ਮੇਨ ਖੜਾ ਹੁੰਦਾ, ਚਾਹੇ ਉਹ UGC ਹੋਏ ਐਜੂਕੇਸ਼ਨ ਦੀ, ਚਾਹੇ ਉਹ ਰਿਜ਼ਰਵ ਬੈਂਕ ਹੋਏ ਤੇ ਚਾਹੇ ਪਲੈਨਿੰਗ ਕਮਿਸ਼ਨ ਹੋਏ, ਤਿੰਨਾਂ ਦੇ ਉਹ ਚੇਅਰਮੈਨ ਰਹੇ।
ਦੇਸ਼ ਦਾ ਫਾਈਨੈਂਸ ਮਿਨਿਸਟਰ ਰਹੇ ਔਰ ਦੋ ਵਾਰ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ 1947 ਦੇ ਵਿੱਚ ਜਿਸ ਵਕਤ ਦੇਸ਼ ਆਜ਼ਾਦ ਹੋਇਆ ਸੀ, ਜੇ ਅਸਲ ਮਾਇਨੇ ਦੇ ਵਿੱਚ ਆਰਥਿਕ ਤੌਰ ਤੇ ਕਹਿ ਸਕਦੇ ਆ ਅਗਰ ਦੇਸ਼ ਆਜ਼ਾਦ ਹੋਇਆ ਤਾਂ 1992 ਦੇ ਵਿੱਚ ਮਨਮੋਹਨ ਸਿੰਘ ਜੀ ਨੇ ਕਰਾਇਆ। ਔਰ ਅੱਜ ਉਹਨਾਂ ਦੀ ਸ਼ਰਧਾਂਜਲੀ ਨੂੰ ਇੱਥੇ ਅੰਤਿਮ ਅਰਦਾਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਰ ਪਾਰਟੀ ਦੇ ਲੋਕ ਪਹੁੰਚੇ ਨੇ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਉਹ ਬੀਜੇਪੀ ਦੇ ਹੋਣ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਅਕਾਲੀ ਦਲ ਦੇ ਹੋਣ, ਸਾਰਿਆਂ ਨੇ ਇੱਥੇ ਸ਼ਮੂਲੀਅਤ ਪਾ ਕੇ ਦੱਸਿਆ ਕਿ ਉਹ ਸਾਂਝਾ ਸਭ ਦਾ ਸਾਂਝਾ ਸੀ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਸ ਮਹਾਨ ਪੂਤ ਦੇ ਨਾਮ ਦੇ ਉੱਤੇ ਅਸੀਂ ਹਰ ਸਾਲ 26 ਦਸੰਬਰ ਵਾਲੇ ਦਿਨ, ਜਿਸ ਦਿਨ ਉਹ ਅਕਾਲ ਚਲਾਣਾ ਕਰ ਗਏ, ਉਸ ਦਿਨ ਇਹਨੂੰ ਜਿਸ ਤਰੀਕੇ ਦੇ ਨਾਲ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਦਿਨ ਮਨਾਉਂਦੇ ਆ, ਉਸੇ ਤਰੀਕੇ ਦੇ ਨਾਲ ਕੀਰਤਨ ਦਰਬਾਰ ਕਰਾ ਕੇ ਇਹਨਾਂ ਨੂੰ ਹਰ ਸਾਲ ਸ਼ਰਧਾਂਜਲੀ ਦਿੱਤੀ ਜਾਏਗੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਰੈਜ਼ੋਲੂਸ਼ਨ ਪਾਸ ਕੀਤਾ ਗਿਆ। ਆਉਣ ਵਾਲਾ ਜਿਹੜਾ ਵੀ ਸਾਡਾ ਵਿੱਦਿਅਕ ਅਦਾਰਾ ਨਵਾਂ ਤਿਆਰ ਹੋਏਗਾ, ਉਹਨੂੰ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਮ ਦੇ ਉੱਤੇ ਕੀਤਾ ਜਾਏਗਾ। ਦਿੱਲੀ ਦੇ ਚਾਰ ਯੂਨੀਵਰਸਿਟੀ ਦੇ ਕਾਲਜਸ ਨੇ, ਉਹਨਾਂ ਦੇ ਵਿੱਚ ਇਕਨੋਮਿਕਸ ਦੀ ਜਿਹੜੀ ਸਕਾਲਰਸ਼ਿਪ ਹੈ, ਉਹ ਡਾਕਟਰ ਸਾਹਿਬ ਦੇ ਨਾਮ ਦੇ ਉੱਤੇ ਦਿੱਤੀ ਜਾਏਗੀ। ਔਰ ਚੌਥਾ ਜਿਹੜਾ ਸਾਡਾ ਰੋਲ ਮਾਡਲ ਲਾਈਫ ਦਾ ਅਗਰ ਅਸੀਂ ਕਿਹਨੂੰ ਬਣਾਉਂਦੇ ਆ, ਤੇ ਮੈਂ ਸਮਝਦਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ। ਉਹਨੂੰ ਦੇਖਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਕਿ ਹਰ ਇੰਸਟੀਚਿਊਟ ਦੇ ਵਿੱਚ, ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ, ਚਾਹੇ ਉਹ ਸਕੂਲ ਹੋਣ, ਕਾਲਜ ਹੋਣ, ਡਾਕਟਰ ਸਾਹਿਬ ਦੀ ਉਹ ਫੋਟੋ ਲਗਾਈ ਜਾਏ ਔਰ ਉਹਨਾਂ ਦੇ ਹਿਸਟਰੀ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਏ। ਇਹ ਫੈਸਲਾ ਜੀ ਸਾਰਿਆਂ ਨੇ ਲਿਆ।
ਭਾਰਤ ਦੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾ. ਮਨਮੋਹਨ ਸਿੰਘ, ਜਿਹੜੇ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਅੰਤਮ ਅਰਦਾਸ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਹੋਈ। ਵੱਡੀ ਗਿਣਤੀ ਦੇ ਵਿੱਚ ਦੇਸ਼ ਭਰ ਤੋਂ ਸੰਗਤਾਂ ਇੱਥੇ ਪਹੁੰਚੀਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ। ਇਸ ਮੌਕੇ ਦੇ ਉੱਤੇ ਡਾਕਟਰ ਸਾਹਿਬ ਨੇ ਜੋ ਕੌਮ, ਪੰਥ, ਦੇਸ਼ ਦੀ ਜੋ ਸੇਵਾ ਕੀਤੀ, ਉਹਨਾਂ ਦੀਆਂ ਸੇਵਾਵਾਂ ਨੂੰ ਯਾਦ ਕਰਦੇ ਹੋਏ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ, ਉੱਥੇ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਤੇ ਪਾਸ ਕੀਤੇ ਗਏ। ਇਹਨਾਂ ਮਤਿਆਂ ਦੇ ਤਹਿਤ ਡਾਕਟਰ ਸਾਹਿਬ ਦਾ ਇਹ ਫੈਸਲਾ ਕੀਤਾ ਗਿਆ ਕਿ ਡਾਕਟਰ ਸਾਹਿਬ ਦੀ ਬਰਸੀ 26 ਦਸੰਬਰ ਨੂੰ ਹਰ ਸਾਲ ਮਨਾਈ ਜਾਏਗੀ ਔਰ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਪੰਥਕ ਤੌਰ ਦੇ ਉੱਤੇ ਮਨਾਈ ਜਾਏਗੀ। ਦੂਸਰਾ ਅਸੀਂ ਇਹ ਮਤਾ ਪਾਸ ਕੀਤਾ ਕਿ ਸਾਡੇ ਜਿੰਨੇ ਵੀ ਵਿੱਦਿਅਕ ਅਦਾਰੇ ਆ, ਕਾਲਜ, ਇੰਸਟੀਚਿਊਟ, ਸਕੂਲਸ, ਸਭ ਜਗ੍ਹਾ ਦੇ ਉੱਤੇ ਡਾਕਟਰ ਸਾਹਿਬ ਦੀ ਵੱਡੀ ਤਸਵੀਰ ਜਿਹੜੀ ਆ ਉਹ ਉਹਨਾਂ ਅਦਾਰਿਆਂ ਦੇ ਵਿੱਚ ਲਗਾਈ ਜਾਏਗੀ ਤਾਂ ਕਿ ਬੱਚਿਆਂ ਨੂੰ ਇੱਕ ਇੰਸਪੀਰੇਸ਼ਨ ਮਿਲ ਸਕੇ ਡਾਕਟਰ ਸਾਹਿਬ ਦੀ ਤੇ ਡਾਕਟਰ ਸਾਹਿਬ ਦੀਆਂ ਸੇਵਾਵਾਂ ਨੂੰ ਯਾਦ ਰੱਖਿਆ ਜਾ ਸਕੇ। ਤੀਸਰਾ ਫੈਸਲਾ ਅਸੀਂ ਕੀਤਾ ਕਿ ਸਾਡੇ ਜੋ ਚਾਰ ਕਾਲਜ ਹਨ ਦਿੱਲੀ ਯੂਨੀਵਰਸਿਟੀ ਦੇ, ਉਹਨਾਂ ਚਾਰਾਂ ਕਾਲਜਾਂ ਦੇ ਵਿੱਚ ਡਾਕਟਰ ਸਾਹਿਬ ਦੇ ਨਾਂ ਤੇ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਸ਼ੁਰੂ ਕੀਤੀ ਜਾਏਗੀ। ਪਰ ਇੱਕ ਹੋਰ ਫੈਸਲਾ ਜਿਹੜਾ ਕੀਤਾ ਉਹ ਕਿ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਦਾਰਾ ਗਿਆ ਕਿ ਦਿੱਲੀ ਯੂਨੀਵਰਸਿਟੀ ਦੇ 4 ਕਾਲਜ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਚਲਾਏ ਜਾ ਰਹੇ ਆ, ਉਹਨਾਂ ਦੇ ਵਿੱਚ ਡਾਕਟਰ ਸਾਹਿਬ ਦੇ ਨਾਂ ਤੇ ਸਕਾਲਰਸ਼ਿਪ, ਇਕਨੋਮਿਕਸ ਦੀ ਸਕਾਲਰਸ਼ਿਪ ਸ਼ੁਰੂ ਕੀਤੀ ਜਾਏਗੀ। ਇੱਕ ਹੋਰ ਫੈਸਲਾ ਮਤਾ ਜੋ ਪਾਸ ਕੀਤਾ ਗਿਆ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਉਣ ਵਾਲਾ ਅਦਾਰਾ ਜਿਹੜਾ ਵੀ ਨਵਾਂ ਬਣੇਗਾ, ਉਸ ਦਾ ਨਾਮ ਡਾਕਟਰ ਸਾਹਿਬ ਦੇ ਨਾਮ ਦੇ ਉੱਤੇ ਰੱਖਿਆ ਜਾਏਗਾ। ਸੋ ਇਹ ਮੈਂ ਸਮਝਦਾ ਕਿ ਡਾਕਟਰ ਸਾਹਿਬ ਨੂੰ ਬਹੁਤ ਵੱਡੀ ਜਿੱਥੇ ਸ਼ਰਧਾਂਜਲੀ ਹੈ, ਉੱਥੇ ਨਾਲ ਹੀ ਹਮੇਸ਼ਾ ਵਾਸਤੇ ਇਹ ਯਾਦਗਾਰਾਂ ਰਹਿਣਗੀਆਂ, ਡਾਕਟਰ ਸਾਹਿਬ ਦੀਆਂ ਸੇਵਾਵਾਂ ਨੂੰ ਯਾਦ ਕੀਤਾ ਜਾਏਗਾ। ਸੋ ਅੱਜ ਉਹਨਾਂ ਦੀ ਇੱਥੇ ਅੰਤਿਮ ਅਰਦਾਸ ਜਿਹੜੀ ਆ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸੰਗਤਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ।
ਦੱਸ ਦਈਏ ਕਿ ਡਾਕਟਰ ਮਨਮੋਹਨ ਸਿੰਘ ਦਾ 26 ਦਸੰਬਰ ਨੂੰ 92 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਸੀ। ਉਹਨਾਂ ਨੇ 2004 ਤੋਂ 2014 ਦੇ ਦਰਮਿਆਨ ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸੇਵਾਵਾਂ ਨਿਭਾਈਆਂ ਸਨ। ਉਹਨਾਂ ਨੂੰ ਭਾਰਤ ਦੇ ਆਰਥਿਕ ਸੁਧਾਰਾਂ ਦਾ ਪਿਤਾਮਾ ਕਿਹਾ ਜਾਂਦਾ ਹੈ।
एक प्रेरणा स्रोत है। एक छोटे गांव से आके इतनी बड़ी ਐਜੂਕੇਸ਼ਨ ਪ੍ਰਾਪਤ ਕੀਤੀ ਔਰ ਦੇਸ਼ ਦੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਰਹੇ। ਅੱਜ ਦੀ ਰਾਜਨੀਤੀ ਵਿੱਚ ਸਾਫ਼ ਰਹਿਣਾ ਬਹੁਤ ਮੁਸ਼ਕਲ ਹੈ। ਉਹਨਾਂ ਤੇ ਬੇਦਾਗ ਜ਼ਿੰਦਗੀ ਸੀ ਔਰ ਉਸ ਤੋਂ ਇਲਾਵਾ ਉਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਆ, ਉਹਨਾਂ ਨੇ ਦੇਸ਼ ਨੂੰ ਮਾਰਗਦਰਸ਼ਨ ਉਸ ਸਮੇਂ ਵੀ ਦਿੱਤਾ, ਅੱਗੇ ਲਈ ਵੀ ਦਿੰਦੇ ਰਹਿਣਗੇ। ਸੋ ਇਸ ਕਰਕੇ ਉਹਨਾਂ ਲਈ ਅਰਦਾਸ ਕਰਨ ਵਾਸਤੇ ਹਾਜ਼ਰ ਹੋਏ ਸੀ।
ਅੱਜ ਇੱਕ ਬੜਾ ਅਫਸੋਸਨਾਕ ਜੋ ਵਾਤਾਵਰਣ ਹੈ, ਸਾਰਿਆਂ ਦੇ ਦਿਲ ਵਿੱਚ ਉਹਨਾਂ ਵਾਸਤੇ ਬੜਾ ਪਿਆਰ, ਬੜਾ ਸਤਿਕਾਰ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਫਿਰਕਿਆਂ, ਧਰਮਾਂ ਦੇ, ਸਾਰਿਆਂ ਵਰਗਾਂ ਦੇ ਲੋਕ ਸ਼ਾਮਲ ਨੇ ਤੇ ਡਾਕਟਰ ਸਾਹਿਬ ਇੱਕ ਬੜੀ ਮੰਨੀ ਪਰਮੰਨੀ ਸ਼ਖਸੀਅਤ ਸਨ। ਬਤੌਰ ਪ੍ਰਧਾਨ ਮੰਤਰੀ ਉਹਨਾਂ ਨੇ 10 ਸਾਲ ਤੱਕ ਦੇਸ਼ ਦੀ ਸੇਵਾ ਕੀਤੀ। ਜਿੱਥੋਂ ਤੱਕ ਸਾਡਾ ਨਾਂਦੇੜ ਦਾ ਸੰਬੰਧ ਹੈ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਉੱਥੇ 300 ਸਾਲਾ ਜਿਹੜਾ ਮਨਾਇਆ ਗਿਆ ਆਪਣਾ ਗੁਰੂ ਗੱਦੀ ਦਿਵਸ, ਗੁਰੂ ਗੱਦੀ ਦਿਹਾੜਾ, ਉਹ ਤਕਰੀਬਨ ਸੰਨ 2008 ਦੇ ਵਿੱਚ ਮਨਾਇਆ ਗਿਆ ਸੀ, ਜਦੋਂ ਉਹ ਪ੍ਰਧਾਨ ਮੰਤਰੀ ਸਨ। ਉਸ ਵੇਲੇ ਵੀ ਉਹਨਾਂ ਨੇ ਇਹ ਇਤਿਹਾਸਕ ਤੇ ਪਵਿੱਤਰ ਜਗ੍ਹਾ ਤੇ ਵਿਕਾਸ ਵਾਸਤੇ ਬੜੀ ਸੇਵਾ ਕੀਤੀ। ਉਹਨਾਂ ਦੇ ਕਰਕੇ ਬੜੇ ਚੰਗੀ ਤਰ੍ਹਾਂ ਨਾਲ ਔਰ ਬੜੇ ਧੂਮਧਾਮ ਦੇ ਨਾਲ ਇਹ ਜੋ ਅਵਸਰ ਸੀ ਉਹਨੂੰ ਮਨਾਇਆ ਗਿਆ ਔਰ ਇਸ ਦੇ ਨਾਲ ਹੀ ਵਿਕਾਸ ਦੇ ਬਹੁਤ ਸਾਰੇ ਕੰਮ ਹੋਏ। ਇਸ ਕਰਕੇ ਲੋਕ ਬਹੁਤ ਯਾਦ ਕਰਦੇ ਹਨ ਉਹਨਾਂ ਨੂੰ ਤੇ ਉਹਨਾਂ ਦੀ ਯਾਦ ਮੈਨੂੰ ਲੱਗਦਾ ਹੈ ਕਿ ਹਮੇਸ਼ਾ ਵਾਸਤੇ ਲੋਕਾਂ ਦੇ ਦਿਲਾਂ 'ਚ ਰਹੇਗੀ।
ਦੇਖੋ, ਡਾਕਟਰ ਮਨਮੋਹਨ ਸਿੰਘ ਇੱਕ ਬਹੁਤ ਵੱਡੀ ਸੰਸਥਾ ਸੀ।
ਉਹਨਾਂ ਨੂੰ ਇੰਡੀਵਿਜੂਅਲ ਤੌਰ ਤੇ ਨਹੀਂ ਆਪਾਂ ਦੇਖ ਸਕਦੇ, ਸਟੇਟਸਮੈਨ ਸੀ। ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਣ 'ਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੈ। ਆਰਥਿਕ ਆਜ਼ਾਦੀ ਦੇਸ਼ ਨੂੰ ਉਹਨਾਂ ਨੇ ਦਵਾਈ ਹੈ ਔਰ ਬਤੌਰ ਫਾਈਨੈਂਸ ਮਿਨਿਸਟਰ, ਬਤੌਰ ਪ੍ਰਧਾਨ ਮੰਤਰੀ ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਇਸ ਦੇਸ਼ ਲਈ ਹੈ। ਸੋ ਮੈਨੂੰ ਲੱਗਦਾ ਹੈ ਵੀ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਨੀਤੀਆਂ ਤੇ ਜਦੋਂ ਤੱਕ ਦੇਸ਼ ਚੱਲਦਾ ਰਹੂਗਾ ਤਾਂ ਆਰਥਿਕ ਤੌਰ ਤੇ ਅਸੀਂ ਮਜ਼ਬੂਤ ਬਣੇ ਰਵਾਂਗੇ। ਮੈਨੂੰ ਲੱਗਦਾ ਇਹ ਸਭ ਤੋਂ ਜ਼ਰੂਰੀ ਗੱਲ।
ਮਨਮੋਹਨ ਸਿੰਘ ਸਾਹਿਬ ਦੀ ਸ਼ਖਸੀਅਤ ਬਹੁਤ ਵੱਡੀ ਸੀ। ਉਹਨਾਂ ਦੇ ਕੰਮਾਂ ਦੇ ਨਾਲ ਨਾਲ ਉਹਨਾਂ ਦੇ ਸੁਭਾਅ ਕਰਕੇ, ਕਿੱਦਾਂ ਸਾਦਗੀ ਨਾਲ, ਇਮਾਨਦਾਰੀ ਨਾਲ ਕਾਂਗਰਸ ਵਿੱਚ ਰਹਿੰਦੇ ਹੋਏ ਇੱਕ ਜੀਵਨ ਜੀਆ ਜਾ ਸਕਦਾ, ਉਹਨਾਂ ਨੇ ਇਸ ਗੱਲ ਦਾ ਇੱਕ ਮਿਸਾਲ ਦੁਨੀਆ ਅੱਗੇ ਰੱਖੀ। ਤੇ ਇੱਕ ਚੀਜ਼ ਦਾ ਸਭ ਨੂੰ ਦੁੱਖ ਹੈ ਇਸ ਵੇਲੇ, ਉਹਨਾਂ ਦੇ ਜਾਣ ਦਾ ਤਾਂ ਦੁੱਖ ਹੈ ਹੀ ਹੈ, ਚਲੋ ਇਹ ਤਾਂ ਕੁਦਰਤ ਦਾ ਭਾਣਾ ਹੈ, ਪਰ ਉਸ ਤੋਂ ਵੱਡਾ ਦੁੱਖ ਇਸ ਚੀਜ਼ ਦਾ ਲੱਗਿਆ ਕਿ ਭਾਜਪਾ ਦੀ ਕੇਂਦਰ ਸਰਕਾਰ ਨੇ ਉਹਨਾਂ ਦੇ ਅੰਤਿਮ ਸੰਸਕਾਰ ਵਾਸਤੇ, ਉਹਨਾਂ ਦੀ ਸਮਾਧੀ ਬਣਾਉਣ ਵਾਸਤੇ ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਦੇਣ ਦਾ ਵੀ ਦਿਲ ਨਹੀਂ ਵਿਖਾਇਆ। ਤੇ ਇਹ ਭਾਜਪਾ ਦੀ ਛੋਟੀ ਸੋਚ ਦਾ ਪ੍ਰਮਾਣ ਹੈ, ਜਿਹਨੂੰ ਲੈ ਕੇ ਸਿੱਖ ਵਿਰੋਧੀ ਸੋਚ ਦਾ ਪ੍ਰਮਾਣ ਹੈ, ਜਿਹਨੂੰ ਲੈ ਕੇ ਸਾਰੇ ਸਿੱਖ ਸਮਾਜ ਵਿੱਚ ਤੇ ਇਮਾਨਦਾਰੀ ਨੂੰ ਪਸੰਦ ਕਰਨ ਵਾਲੇ ਲੋਕਾਂ ਦੇ ਵਿੱਚ ਇੱਕ ਰੋਸ਼ ਹੈ।
देखिए, मनमोहन सिंह जी लेजेंडरी थे। 100 साल में ऐसी माँ अपनी कोख से ऐसा बेटा को जन्म देती है और आज अगर हिंदुस्तान सबसे बड़े 5 देशों में शुमार है जिनकी इकॉनमीज बहुत मजबूत समझी जाती हैं, ये अकेले डॉक्टर मनमोहन सिंह को सिला जाता है। He was international statesman और मैं उनको आइंस्टाइन कहूँगा इकोनॉमी का। आप देखिए, जब अमेरिकन प्रेसिडेंट को भी कभी ज़रूरत पड़ती थी तो वो कहते थे, मैं अपने गुरु मनमोहन सिंह को कहते थे, वो अपने गुरु को फ़ोन उठाता था और अमेरिकन इकॉनमी को सुधारने के लिए रास्ता ढूंढता था। तो इससे बड़ी और क्या बात हो सकती है। आज अंतिम अरदास थी उनकी। मुझे तो उम्मीद थी कि प्राइम मिनिस्टर साहब आएंगे इधर, पता नहीं आए कि नहीं आए, अभी तक तो मुझे नज़र नहीं आए। हमारी मांग है हर हिंदुस्तानी की, अकेली पंजाबियों के नहीं, कि डॉक्टर साहब के स्टेचर के मुताबिक मेमोरियल बनना चाहिए, उनकी यादगार होनी चाहिए। आते टाइम में जो फॉरेन डिग्निटरीज आते हैं उन्होंने अपना जाकर कहीं नमन करना है, फूल चढ़ाने हैं, उनसे उनकी लीडरशिप के साथ आते टाइम में कुछ चीज़ सीखनी है। तो उसके लिए अनफॉर्चुनेट है कि आपने अभी तक सारे प्राइम मिनिस्टर्स को मेमोरियल दिया और डॉक्टर मनमोहन सिंह जी को मेमोरियल देने में इतनी देरी कौन सी बात की है। सो ये हमारी डिमांड है। और एक सेकंड हम मांगेंगे, डॉक्टर मनमोहन सिंह का जन्म तो पाकिस्तान में हुआ, मगर 14 साल की उम्र में वो अमृतसर आ गए थे। प्राइमरी एजुकेशन, स्कूलिंग और कॉलेज भी वहाँ था। हम चाहेंगे कि उनके स्टेचर का एक वर्ल्ड यूनिवर्सिटी प्रेजेंट सरकार अमृतसर में दे, जहां इंटरनेशनल स्टूडेंट्स हो, इंटरनेशनल डायस्पोरा हो और उनके जो दिल के करीब सब्जेक्ट्स थे इकोनॉमी जैसे, वो वहाँ पढ़ाए जाए। ये हमारी मांग।
ਡਾਕਟਰ ਮਨਮੋਹਨ ਸਿੰਘ ਜੀ ਦਾ ਜਿਹੜਾ ਯੋਗਦਾਨ ਹੈ ਇਸ ਦੇਸ਼ ਦੇ ਵਿੱਚ, ਅੱਜ ਸਾਰੇ ਦੇਸ਼ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ, ਦਿਲ ਦੇ ਵਿੱਚ ਇੱਕ ਉਹਨਾਂ ਦਾ ਜਿਹੜਾ ਮੁਖੜਾ ਹੈ ਉਹ ਦਿਖਦਾ ਹੈ ਔਰ ਦੁੱਖ ਹੀ ਸਾਰੇ ਹੋਏ ਨੇ। ਜਾਣਾ ਸਭ ਨੇ, ਕੋਈ ਸ਼ੱਕ ਨਹੀਂ, 92 ਸਾਲ ਦੀ ਏਜ ਭੋਗ ਕੇ ਗਏ ਨੇ, ਪਰ ਉਹ ਹਮੇਸ਼ਾ ਹੀ ਸਰੀਰਕ ਤੌਰ ਤੇ ਨਹੀਂ ਹੋਣਗੇ, ਪਰ ਆਤਮਿਕ ਤੌਰ ਤੇ ਲੋਕਾਂ ਦੀ ਯਾਦ 'ਚ ਹਮੇਸ਼ਾ ਡਾਕਟਰ ਸਾਹਿਬ ਰਹਿਣਗੇ, ਕਿਉਂਕਿ ਉਹਨਾਂ ਨੇ ਕੀਤੇ ਕੰਮ ਜਿਹੜੇ ਆ ਉਹ ਦੁਨੀਆ ਭੁੱਲ ਨਹੀਂ ਸਕਦੀ। ਔਰ ਉਹਨਾਂ ਨੇ ਜਿਹੜੀ ਆਰਥਿਕ ਤੌਰ ਤੇ ਦੇਸ਼ ਨੂੰ ਮਜ਼ਬੂਤੀ ਦਿੱਤੀ ਹੈ, ਉਹਦੇ ਇੱਕ ਆਰਕੀਟੈਕਟ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏ ਨੇ ਔਰ ਦੇਸ਼ ਅੱਜ ਬੁਲੰਦੀਆਂ ਛੂਹ ਰਿਹਾ ਆਰਥਿਕ ਤੌਰ ਤੇ। ਔਰ ਮੈਨੂੰ ਖੁਸ਼ੀ ਹੈ, ਮੈਂ ਜਿਹੜੇ ਵੀ ਕਿਸੇ ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਲੋਕ ਜਿਹੜੇ ਥੋੜ੍ਹਾ ਬਹੁਤਾ ਵਪਾਰ ਦੇ ਨਾਲ ਸੰਬੰਧ ਰੱਖਦੇ ਨੇ, ਕਿਸੇ ਵੀ ਵਰਗ ਦੇ ਹੋਣ, ਸਾਰੇ ਇੱਕ ਹੀ ਗੱਲ ਕਹੀ ਹੈ ਵੀ ਜੇ ਅੱਜ ਅਸੀਂ ਅੱਛੇ ਤੌਰ ਤੇ ਮਜ਼ਬੂਤ ਹੋਏ ਹਾਂ ਤੇ ਅਸੀਂ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਨੀਤੀਆਂ ਕਰਕੇ ਹੋਏ ਹਾਂ। ਸੋ ਅੱਜ ਇੱਥੇ ਰਕਾਬਗੰਜ ਸਾਹਿਬ ਉਹਨਾਂ ਦਾ ਅੰਤਮ ਅਰਦਾਸ ਸੀ, ਉਹ 'ਚ ਵੀ ਸ਼ਾਮਲ ਹੋਏ ਹਾਂ। ਸਾਰੀਆਂ ਪਾਰਟੀਆਂ ਦੇ ਲੋਕ ਆਏ ਆ, ਬਗੈਰ ਕਿਸੇ ਵਰਗੀਕਰਨ ਤੋਂ, ਬਗੈਰ ਕਿਸੇ ਧਰਮ ਜਾਤ ਤੋਂ, ਸਾਰਿਆਂ ਨੇ ਉੱਤੇ ਉੱਠ ਕੇ ਡਾਕਟਰ ਸਾਹਿਬ ਨੂੰ ਅੱਜ ਸ਼ਰਧਾਂਜਲੀ ਦਿੱਤੀ ਹੈ। ਔਰ ਮੈਨੂੰ ਖੁਸ਼ੀ ਹੋਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਫੈਸਲਾ ਕੀਤਾ ਹੈ ਉਹਨਾਂ ਦੇ ਨਾਂ ਤੇ ਇਕਨੋਮਿਕਸ ਜਿਹੜੇ ਸੈਂਟਰ ਨੇ ਹਰ ਸਕੂਲ ਦੇ ਵਿੱਚ, ਕਾਲਜਾਂ ਦੇ ਵਿੱਚ ਇਕਨੋਮਿਕਸ ਜਿਹੜੇ ਕੇਂਦਰ ਨੇ, ਉਹਨਾਂ ਦਾ ਨਾਂ ਡਾਕਟਰ ਸਾਹਿਬ ਦੇ ਨਾਂ ਤੇ ਰੱਖਿਆ ਜਾਊਗਾ। ਨਾਲ ਡਾਕਟਰ ਸਾਹਿਬ ਦੀ ਫੋਟੋ ਹਰ ਜਗ੍ਹਾ ਤੇ ਲਾਈ ਜਾਊਗੀ। ਮੈਂ ਧੰਨਵਾਦ ਕਰਦਾ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਉਹਨਾਂ ਦਾ ਜਿਹੜਾ 26 ਦਸੰਬਰ ਦਿਨ ਹੈ, ਉਹਨਾਂ ਦਾ ਡਾਕਟਰ ਸਾਹਿਬ ਦੀ ਯਾਦ 'ਚ ਮਨਾਇਆ ਜਾਏਗਾ। ਮੈਂ ਤਾਂ ਵੀ ਧੰਨਵਾਦ ਕਰਦਾ ਤੇ ਮੈਂ ਉਮੀਦ ਵੀ ਕਰਦਾ ਹੋਰ ਵੀ ਜਿਹੜੀਆਂ ਪੰਜਾਬੀ ਸੰਸਥਾਵਾਂ, ਸਿੱਖ ਸੰਸਥਾਵਾਂ ਦੇਸ਼ ਦੀਆਂ ਅਗਾਂਹ ਵਧੂ, ਜਿਹੜੇ ਦੇਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਕਿਸੇ ਵਰਗ ਦੇ ਨਾਲ, ਧਰਮ ਦੇ ਨਾਲ ਸੰਬੰਧ ਰੱਖਦੇ ਹੋਣ, ਉਹ ਜ਼ਰੂਰ ਡਾਕਟਰ ਸਾਹਿਬ ਦੀ ਫੋਟੋ ਸਾਰੀਆਂ ਵਿੱਦਿਅਕ ਅਦਾਰਿਆਂ 'ਚ ਵੀ ਲਾਉਣ ਔਰ ਡਾਕਟਰ ਸਾਹਿਬ ਦੇ ਜਿਹੜੇ ਇਕਨੋਮਿਕਸ ਦੇ ਐਜੂਕੇਸ਼ਨ ਸੈਂਟਰ ਨੇ, ਜਿੱਥੇ ਹਰ ਸਕੂਲ ਕਾਲਜ ਦੇ ਵਿੱਚ ਜਿਹੜੇ ਵਿੰਗ ਨੇ, ਉਹਦਾ ਨਾਮ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਂ ਤੇ ਜ਼ਰੂਰ ਰੱਖਣ।
90 के दशक के बाद बहुत तेज़ी से आगे बढ़ी। जो आज का हिंदुस्तान है उसमें अमिट छाप उनके योगदान की है। और बतौर प्रधानमंत्री उन्होंने 10 साल देश के हर वर्ग के लिए बहुत बड़े बड़े फैसले किए। आज हर वर्ग उनको याद कर रहा है, चाहे मनरेगा का फैसला हो, चाहे किसान के कर्जा माफ़ी का फैसला हो, चाहे वो इंडो यूएस न्यूक्लियर डील हो। भारत देश को एनर्जी के रूप में सेल्फ सफिशेंसी की तरफ लेके जाने के लिए जो इंडो यूएस न्यूक्लियर डील हुई थी, बहुत बड़ा कदम था। पूरे दुनिया में विश्व स्तर पर हिंदुस्तान का नाम बहुत ऊंचा हुआ उससे, और हमारा आत्मसम्मान बहुत बड़ा, स्वाभिमान बहुत बड़ा। तो ये सब then है। और इसके साथ साथ वो एक ऐसे व्यक्ति थे, एक विनम्रता से इतनी बड़ी उनमें क्षमता थी, काबिलियत थी, इतनी बड़ी उनकी उपलब्धियां थी, लेकिन उन सब के बावजूद एक विनम्रता का उनका जो व्यक्तित्व था। मुझे कई बार उनका आशीर्वाद लेने का मौका मिला। जब मैं पहली बार संसद में गया तो हमारे प्रधानमंत्री थे, और 10 वर्ष उनके प्रधानमंत्री काल में मुझे संसद के अंदर उनके नेतृत्व में काम करने का अवसर मिला। मैं अपनी ओर से, हरियाणा वासियों की तरफ से और देशवासियों की तरफ से उनको नमन करता हूँ बार।
ਦੇਖੋ, ਅੱਜ ਇੱਕ ਬਹੁਤ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਪੰਜਾਬ ਦਾ, ਸਿੱਖਾਂ ਦਾ ਔਰ ਪੂਰੇ ਹਿੰਦੁਸਤਾਨ ਦਾ, ਦੇਸ਼ ਦਾ ਨਾਂ ਉੱਚਾ ਕੀਤਾ ਸਾਰੀ ਦੁਨੀਆ ਦੇ ਵਿੱਚ, ਔਰ ਇੱਕ ਬਹੁਤ ਵਧੀਆ ਇਨਸਾਨ ਜਿਨ੍ਹਾਂ ਨਾਲ ਮੇਰੀ ਵੀ ਖੁਸ਼ਕਿਸਮਤੀ ਸੀ ਕਿ ਮੈਂਨੇ ਕੰਮ ਕੀਤਾ। ਮੈਂ ਆ ਕੇ ਮੱਥਾ ਟੇਕ ਕੇ ਉਹਨਾਂ ਦੇ ਸ਼ਰਧਾਂਜਲੀ ਦੇ ਵਿੱਚ, ਸਮਾਰੋਹ ਦੇ ਵਿੱਚ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਹਾਂ।
आज जो हम जिस शख्सियत के अंतिम अरदास पे आए हैं, एक महान शख्सियत थी, क्योंकि डॉक्टर मनमोहन सिंह का नाम जो है अकेला भारत में नहीं, दुनिया में है। एक तो हमें ये गर्व है कि सिखों का नाम जो उन्होंने पूरी दुनिया में चमकाया है और देश को अपने पैरों पे खड़ा होने के लिए बहुत बड़ा योगदान पाया है। क्योंकि जब फाइनेंशियल क्राइसिस था, जिस वक्त देश का सोना बाहर गिरवी रख कर वो फाइनेंशियल क्राइसिस को दूर करने के किया जा रहा था, तो उस वक्त इन्होंने जो देश को पैरों पे खड़ा किया वो कोई मिसाल और हो नहीं सकती। इस कारण हमें बहुत दुख के साथ आज उनको श्रद्धा के फूल भेंट करने आए हैं।
ਡਾਕਟਰ ਮਨਮੋਹਨ ਸਿੰਘ ਜੀ ਨੂੰ ਅਸੀਂ ਦੇਸ਼ ਦਾ ਮਾਣ, ਪੰਜਾਬੀਆਂ ਦਾ ਮਾਣ, ਸਿੱਖ ਕੌਮ ਦਾ ਮਾਣ ਕਰਕੇ ਜਾਣ ਸਕਦੇ ਹਾਂ। ਉਹ ਇੱਕ ਵਿਜ਼ਨਰੀ ਮਨੁੱਖ ਦੇ ਤੌਰ ਤੇ ਉਹਨਾਂ ਨੇ ਆਪਣੀ ਛਾਪ ਛੱਡੀ ਆ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਸਾਡੇ ਸਾਰਿਆਂ ਲਈ ਇੱਕ ਮਾਣ ਤੇ ਗੌਰਵ ਵਾਲੀਆਂ ਨੇ। ਉਹਨਾਂ ਨਾਲ ਜਦੋਂ ਵੀ ਕਿਤੇ ਮਿਲਣੀ ਹੋਈ, ਉਦੋਂ ਬੜਾ ਸਕੂਨ ਆਇਆ ਔਰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਖਾਸ ਤੌਰ ਤੇ ਇਸ ਮੁਲਕ ਨੂੰ ਜਦੋਂ ਇਕਨੋਮਿਕ ਕ੍ਰਾਈਸਿਸ ਸੀ, ਉਹਦੇ ਚੋਂ ਕੱਢਣ ਦੇ ਵਿੱਚ ਉਹਨਾਂ ਦਾ ਬੜਾ ਅਹਿਮ ਰੋਲ ਆ। ਗਲੋਬਲਾਈਜੇਸ਼ਨ ਇਕੋਨੋਮੀ ਦਾ ਜਿਹੜਾ ਮੈਂ ਸਮਝਦਾ ਇਸ ਮੁਲਕ ਨੂੰ ਜੋੜਨਾ ਦੁਨੀਆ ਦੇ ਨਾਲ, ਔਰ ਇੱਕ ਮੈਂ ਸਮਝਦਾ ਕਿ ਦੇਸ਼ ਨੂੰ ਨੀਚੇ ਤੋਂ ਲੈ ਕੇ ਉੱਤੇ ਤੱਕ ਅੱਜ ਜੇ ਦੁਨੀਆ ਦੀ ਪੰਜਵੀਂ ਤਾਕਤ ਬਣਿਆ ਇਹ ਮੁਲਕ, ਤਾਂ ਉਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਅਹਿਮ ਰੋਲ ਆ।
ਡਾਕਟਰ ਮਨਮੋਹਨ ਸਿੰਘ ਜੀ ਪੰਜਾਬ ਜਾਂ ਇਕੱਲੇ ਦੇਸ਼ ਦੇ ਨਹੀਂ, ਉਹ ਦੁਨੀਆ ਦੀ ਇੱਕ ਉੱਚੀ ਸੁੱਚੀ ਕਿਰਦਾਰ ਦੇ ਮਾਲਕ, ਨਿਮਰਤਾ ਦੇ ਪੁੰਜ, ਜੇ ਇਹ ਕਹਿ ਲਈਏ ਕਿ ਤਿਆਗ ਦੀ ਮੂਰਤੀ ਸੀ ਔਰ ਉਹ ਸ਼ਖਸੀਅਤ ਸੀ ਕਿ ਜਿਹਦੇ ਸਬੰਧ ਵਿੱਚ ਅਸੀਂ ਜੇ ਕੋਈ ਸ਼ਬਦ ਬੋਲਣੇ ਹੋਣ ਤੇ ਡਿਕਸ਼ਨਰੀ ਵਿੱਚੋਂ ਸ਼ਾਇਦ ਕੋਈ ਉਹਦੇ ਲਈ ਢੁਕਵੇਂ ਸ਼ਬਦ ਨਹੀਂ ਲੱਭ ਸਕਦੇ। ਸੋ ਜਿੰਨਾ ਉਹਨਾਂ ਨੇ ਆਪਣੀ ਸੇਵਾ ਇੱਕ ਪ੍ਰੋਫੈਸਰ ਦੀ ਜ਼ਿੰਦਗੀ ਤੋਂ ਲੈ ਕੇ ਉੱਪਰਲੀ ਮੰਜ਼ਿਲ ਤੱਕ ਪ੍ਰਾਈਮ ਮਿਨਿਸਟਰ ਦੀ ਤੌਰ ਦੇ ਉੱਤੇ ਕੀਤੀ ਹੈ, ਉਹ ਦੁਨੀਆ ਵਿੱਚ ਇੱਕ ਐਗਜ਼ਾਮਪਲ ਹੈ। ਔਰ ਮੈਂ ਸਮਝਦੀ ਹਾਂ ਕਿ ਉਹਦੇ ਵਾਸਤੇ ਸਤਿਕਾਰ ਜੋ ਅੱਜ ਸਾਰੇ ਭੇਟ ਕਰਨ ਵਾਸਤੇ ਆਏ ਹੈ, ਇਹ ਉਹਨਾਂ ਦੀ ਸ਼ਖਸੀਅਤ ਵਾਸਤੇ ਕੋਈ ਸ਼ਬਦ ਕਹਿਣੇ ਤੇ ਬਹੁਤ ਥੋੜ੍ਹੇ ਹੈ ਔਰ ਜੇ ਉਹਨਾਂ ਵਾਸਤੇ ਅਸੀਂ ਕੁਝ ਵੀ ਕਰ ਲਈਏ, ਅਸੀਂ ਉਹਦੀ ਦੇਣ ਨਹੀਂ ਦੇ ਸਕਦੇ। ਤਾਂ ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਜਾਣਾ ਸਭਨਾ ਨੇ ਹੈ, ਪਰ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਇਹੋ ਜਿਹੇ ਵਿਅਕਤੀਆਂ ਦੇ ਉੱਤੇ ਢੁਕਦਾ।
ऐसी शख्सियतें बरसों के बाद पैदा होती हैं।
As a governor, as a जितने भी जगह वो रहे हैं, उन्होंने अपनी कामयाबी की जो छाप है वो छोड़ के गए हैं। ये मैं कह सकता हूँ कि नरसिम्हा राव ने एक हीरे की तलाश की है और उससे काम लिया है, हिंदुस्तान को बचाया है। सोनिया गांधी ने उस हीरो को तराश के प्राइम मिनिस्टर बनाया। जो मर्जी बीजेपी वाले कहते रहे, जो राज जो इकानमी को डॉक्टर मनमोहन सिंह उठा के लेके गए हैं उसका कोई सानी नहीं है। मनरेगा स्कीम लागू करना, आरटीआई लागू करना, ये कोई कम बातें थोड़ी है। उसके बाद जिस तरह इकानमी को इन्होंने उठाया, देश को आगे बढ़ाया, जितनी मर्जी ये बातें कर लें, इनके पास डॉक्टर मनमोहन सिंह जैसा प्राइम मिनिस्टर इस मामले सोच करने वाला नहीं है। जहाँ तक सिखों की बात करें, 84 के दंगों पीड़ितों के पार्लियामेंट में रोष प्रकट किया, जो दंगे हुए, माफ़ी मांगी, 720 करोड़ रुपए उनको फैमिलीज को दिए, हजूर साहब में करोड़ों रुपए दिए, तकरीबन 2000 करोड़ रुपया दिया।
ਡਾਕਟਰ ਮਨਮੋਹਨ ਸਿੰਘ ਜੀ ਦੇ ਜੀਵਨ ਤੋਂ ਸਿੱਖਣ ਨੂੰ ਤਾਂ ਬਹੁਤ ਕੁਛ ਆ, ਪਰ ਇੱਕ ਬਹੁਤ ਵੱਡੀ ਗੱਲ ਉਹਨਾਂ ਦੀ ਨਿਮਰਤਾ। ਇੰਨਾ ਮਿੱਠਾਪਨ, ਇੰਨੀ ਮਿਠਾਸ, ਇੰਨੇ ਉੱਚੇ ਉੱਚੇ ਅਹੁਦਿਆਂ ਤੇ ਵੀ ਪਹੁੰਚ ਕੇ ਬਿਲਕੁਲ ਕੋਈ ਹਉਮੈ ਨਹੀਂ, ਬਿਲਕੁਲ ਉਹਨਾਂ ਨੂੰ ਇਹ ਨਹੀਂ ਕਿ ਮੈਂ ਇੰਨੀ ਉੱਚੀ ਪਦਵੀ ਤੇ ਬੈਠਾ, ਔਰ ਬਹੁਤ ਹੀ ਜ਼ਿਆਦਾ ਨਿਮਰਤਾ, ਔਰ ਇੰਨਾ ਕੁਛ ਕਰਨ ਤੋਂ ਬਾਅਦ ਵੀ ਕਦੇ ਕੁਛ ਦਿਖਾਇਆ ਨਹੀਂ, ਕਦੇ ਜਤਾਇਆ ਨਹੀਂ। ਇਹ ਕੁਛ ਬਹੁਤ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਸਭ ਨੂੰ ਸਿੱਖਣਾ ਚਾਹੀਦਾ ਅਤੇ ਉਹਨਾਂ ਦੀ ਲਾਈਫ ਸਾਨੂੰ ਬੱਚਿਆਂ ਨੂੰ ਵੀ ਪੜ੍ਹਾਉਣੀ ਚਾਹੀਦੀ ਆ। ਮੈਂ ਤਾਂ ਕਹੂੰਗਾ ਕਿ ਪੰਜਾਬ ਵਿੱਚ ਤਾਂ ਖਾਸ ਕਰਕੇ ਬੱਚਿਆਂ ਦੇ ਸਕੂਲ ਦੇ ਸਿਲੇਬਸ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦੀ ਜੀਵਨੀ ਜ਼ਰੂਰ ਪਾਈ ਜਾਵੇ।
मनमोहन सिंह जी का नाम भी मन को मोहन करने वाला था और उनकी जितनी कल्पना की जाए गली से लेकर हिंदुस्तान तक, जब एक वक्त में हम सो नहीं सकते थे, चंद्रशेखर की 4 महीनों में हमें देश के बारे में पता नहीं था कि क्या होगा क्या नहीं होगा। वाहिगुरु की कृपा से एक ऐसी रूह जो वित्त मंत्री के रूप में आई और उसने हिंदुस्तान को कहाँ से कहाँ तक पहुँचा दिया और 10 साल के शासनकाल में जो हमें जीविका दी है, उसके लिए मनमोहन सिंह जी को हम सच्ची श्रद्धांजलि अर्पित करते हैं। वाहिगुरु ऐसी शख्सियत को अपने चरणों में लाए और अपनी रूह को किसी और शरीर में भेजकर दोबारा हिंदुस्तान में मनमोहन सिंह पैदा करके लाए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਮੋਹਨ ਸਿੰਘ ਦੇ ਜਾਣ ਨਾਲ ਹਿੰਦੁਸਤਾਨ ਨੂੰ ਤਾਂ ਘਾਟਾ ਪਿਆ ਹੈ, ਮੇਰੇ ਹਿਸਾਬ ਨਾਲ ਸਾਰੀ ਦੁਨੀਆ ਨੂੰ ਬਹੁਤ ਘਾਟਾ ਪਿਆ ਹੈ। ਅਗਰ ਸਿੱਖ ਕੌਮ ਦੀ ਗੱਲ ਕਰੀਏ ਤਾਂ ਜਿਹੜਾ 84 ਦੇ ਦੰਗੇ ਹੋਏ ਸੀ, ਉਹਨਾਂ ਦੀ ਮਾਫੀ ਵੀ ਉਹਨਾਂ ਨੇ ਪਾਰਲੀਮੈਂਟ ਮੰਗੀ ਸੀ ਔਰ ਸਿੱਖਾਂ ਦੇ ਜੋ ਜ਼ਖਮ ਸੀ ਉਹਨਾਂ ਨੂੰ ਤੇ ਮੱਲ੍ਹਮ ਉਹਨਾਂ ਨੇ ਲਗਾਏ ਸੀ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਉਹ ਆਉਣ ਵਾਲੀ ਯੂਥ ਨੂੰ ਇਹ ਸਮਝਾਇਆ ਗਿਆ ਹੈ ਕਿ ਇਮਾਨਦਾਰੀ, ਨੇਕ ਨੀਤੀ ਨਾਲ ਕੰਮ ਕਰਦੇ ਹੋਏ ਆਪਣੀ ਕਾਬਲੀਅਤ ਦੇ ਸਿਰ ਦੇ ਉੱਤੇ ਬੰਦਾ ਸਿਖਰ ਦੇ ਉੱਤੇ ਪਹੁੰਚ ਸਕਦਾ ਹੈ। ਇਮਾਨਦਾਰੀ ਔਰ ਨੇਕ ਨੀਤੀ ਨਾਲ ਔਰ ਆਪਣੀ ਕਾਬਲੀਅਤ। ਦੇਖੋ, ਜਿਸ ਤਰ੍ਹਾਂ ਕਿ ਮਨਮੋਹਨ ਸਿੰਘ ਜੀ ਨੇ ਬਹੁਤ ਸਾਰੇ ਰਿਪਿਊਟਡ ਜਿਹੜੇ ਪਦ ਸੀਗੇ, ਉਹ ਉਹਨਾਂ ਦੇ ਉੱਤੇ ਆਪਣੀ ਸੇਵਾ ਕੀਤੀ। ਅਗਰ ਸੇਵਾ ਕਰਦੇ ਕਰਦੇ ਇਮਾਨਦਾਰੀ, ਨੇਕ ਨੀਤੀ ਨਾਲ ਪ੍ਰਧਾਨ ਮੰਤਰੀ ਦੀ ਕੁਰਸੀ 'ਤੇ ਪਹੁੰਚੇ। ਸਿੱਖ ਜਗਤ ਨੂੰ ਔਰ ਖਾਸ ਤੌਰ 'ਤੇ ਸਾਨੂੰ ਉਹਨਾਂ 'ਤੇ ਬੜਾ ਮਾਣ ਸੀ। ਉਹਨਾਂ ਦਾ ਪੱਗ ਦਾ ਜਿਹੜੀ ਸ਼ਾਨ ਸੀ, ਉਹ ਸਾਰੀ ਦੁਨੀਆ ਵਿੱਚ ਵਧਾਈ। ਸਾਨੂੰ ਉਹਨਾਂ ਨੂੰ ਜਾਣ ਨਾਲ ਸਾਨੂੰ ਬੜਾ ਨੁਕਸਾਨ, ਸਾਡੇ ਦਿਲ ਨੂੰ ਬੜੀ ਚੋਟ ਹੈਗੀ ਹੈ।